ਗਏ, ਉਹ ਪੁੱਛਣਗੇ ਤੂੰ ਵਿਆਹ ਕਦੋਂ ਕਰਾਉਣਾ? ਮੈਂ ਕਿਹਾ ਪਹਿਲਾਂ ਤੁਹਾਡਾ ਵੇਖਣਾ, ਫੇਰ ਮੈਂ ਆਪ ਕਰਾਊਂਗਾ।
ਜੀ, ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਣ ਦਾ?
ਮੈਂ ਕਿਹਾ ਮਾਤਾ ਨੂੰ ਪੁੱਛੋ, ਮਾਤਾ ਨੂੰ ਰੋਜ਼ ਡਿਮਾਂਡ ਹੁੰਦੀ। ਮੈਂ ਤਿੰਨਾਂ ਇੰਟਰਵਿਊਆਂ 'ਚ ਕਹਿਤਾ ਕੋਈ ਬਣੋ ਵਿਚੋਲਾ ਮੇਰਾ, ਵਿਚੋਲਾ ਬਣੋ ਮੇਰਾ ਕੋਈ, ਕਰਾਉਣਾ ਵਿਆਹ ਆਪਾਂ।
ਇਹ ਛਾਪਾਂ ਪਾਉਣ ਨੂੰ ਤਿਆਰ ਹੋਇਆ, ਮੈਂ ਵਿਚੋਲੇ ਨੂੰ ਛਾਪਾਂ।
ਜੀ।
ਇਹਦੇ ਕਹਿੰਦਾ ਮੈਂ ਅੱਧੇ ਅੱਧੇ ਤੋਲੇ ਦੀ ਛਾਪ ਪਾਊਂਗਾ ਵਿਚੋਲਿਆਂ ਨੂੰ ਤੇ ਮੈਨੂੰ ਰਿਸ਼ਤਾ ਲਿਆਓ। ਇਹ ਬਹੁਤ ਕਾਹਲਾ ਵਿਆਹ ਕਰਾਉਣ ਨੂੰ। ਹਾਂਜੀ, ਹਾਂਜੀ।
ਗੱਲ ਇੱਕ ਜੇ, ਵਿਚੋਲਾ ਇੱਕੋ ਬਣਿਓ, ਮੇਰੇ ਕੋਲ ਇੰਨੀਆਂ ਜਨਾਨੀਆਂ ਨਹੀਂ ਸਾਂਭੀਆਂ ਜਾਣੀਆਂ, ਛਾਪ ਸਾਰਿਆਂ ਨੂੰ ਪਾ ਦੂੰ।
ਜੀ, ਕਿੱਦਾਂ ਦੀ ਕੁੜੀ ਚਾਹੀਦੀ ਫਿਰ ਤੁਹਾਨੂੰ?
ਜਿਹੜੀ ਮੇਰੇ ਮਾਂ ਪਿਓ ਦੀ ਇੱਜ਼ਤ ਕਰੇ।
ਜੀ, ਯਾਨੀ ਕਿ ਦਾਦੀ ਦਾਦਾ ਤੇ ਮਾਪੇ ਦੀ ਇੱਜ਼ਤ ਕਰੇ।
ਹਾਂਜੀ, ਇਹਨਾਂ ਦੀ ਇੱਜ਼ਤ ਕਰੇ।
ਜੀ।
ਠੀਕ ਹੈ ਜੀ।
ਫਿਰ ਕਿੱਥੇ ਘੁਮਾਉਣ ਲਈ ਆਉਂਗੇ ਜੇ ਤੁਹਾਡਾ ਵਿਆਹ ਹੋਣਾ ਜਦੋਂ?
ਜਿੱਥੇ ਮੈਂ ਘੁੰਮਾਂ, ਉੱਥੇ ਉਹਨੂੰ ਲੈ ਜਾਊਂ। ਆਹੋ।
ਇਹਦੀ ਇੱਜ਼ਤ ਭਾਵੇਂ ਨਾ ਹੀ ਕਰੇ, ਸਾਡੀ ਜ਼ਰੂਰ ਕਰੇ। ਹਾਂਜੀ।
ਦੇਖੋ ਜੀ, ਜਿਹੜੀ ਜਨਾਨੀ ਮਾਂ ਪਿਓ ਦੀ ਇੱਜ਼ਤ ਕਰਦੀ, ਉਹ ਆਪਣੇ ਬੰਦੇ ਦੀ ਆਪੇ ਕਰੂ। ਜੀ। ਗਾਲਾਂ ਤੇ ਨਹੀਂ ਕੱਢਦੀ, ਜਦੋਂ ਵਿਆਹ ਦੀ ਗੱਲ ਕਰਨਾ ਉਦੋਂ ਕੱਢਦੀ ਜੇ।
ਅੱਛਾ, ਕੀ ਕਹਿੰਦੀ ਦਾਦੀ ਫਿਰ ਉਹਦਾ ਤੁਹਾਨੂੰ?
ਸਮਝਾਓ ਇਹਨਾਂ ਨੂੰ, ਮੁੰਡਾ ਵਿਆਹ ਦੇ, ਮੁੰਡੇ ਦੀ ਉਮਰ ਹੋਈ ਵੀ ਹੁਣ ਹੋਈ।
ਅੱਛਾ ਜੀ, ਦਾਦੀ ਜੀ, ਉਹ ਕਹਿੰਦਾ ਮੁੰਡਾ ਵਿਆਹ ਦੋ, ਮੁੰਡੇ ਦੀ ਉਮਰ ਹੋਈ ਪਈ ਆ।
ਹਾਂਜੀ, ਅਸੀਂ ਤੇ ਵੀਰ ਜੀ ਇਹੋ ਹੀ ਆਹਨੇ ਆਂ, ਤੁਹਾਡਾ ਵੀਰਾਂ ਦਾ, ਭੈਣਾਂ ਦਾ, ਘਰ ਆਇਆਂ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ, ਸਾਨੂੰ ਚਾਅ ਵਾ। ਮੈਂ ਇਹੋ ਆਹਨੀ ਆ ਵੀ ਤੁਰ ਪਵੇ ਕਿਸ ਤਰ੍ਹਾਂ। ਮੇਰੀ ਇਹਦੀ ਇਹੋ ਗੱਲਬਾਤ ਰਹਿੰਦੀ ਵੀ ਤੂੰ ਜਿੱਦਣ ਤੁਰ ਪਏਗਾ ਨਾ, ਮੈਂ ਉਦਣ ਤੈਨੂੰ ਵਿਆਹ ਦੂੰਗੀ। ਇੱਕ ਤੇ ਇਹ ਮੰਜੀ ਤੇ ਬੈਠਾ, ਮੁੜ ਕੇ ਹੋਰ ਇਹੋ ਜਿਹੀ ਆ ਗਈ ਤੇ ਫਿਰ ਅਸੀਂ ਕਿੱਦਾਂ ਸਾਂਭਾਂਗੇ?
ਨਹੀਂ, ਉਹ ਤੁਹਾਡੀ ਫੇਡੀ ਨਹੀਂ ਆਵਾਂਗੇ ਆਪਾਂ। ਨਹੀਂ ਆਵਾਂਗੇ ਤੁਹਾਡੀ ਫੇਡੀ, ਭਾਵੇਂ ਕੱਦ ਚ ਛੋਟੀ ਹੋਵੇ, ਪਰ ਨਹੀਂ ਆਵਾਂਗੇ ਤੁਹਾਡੀ ਫੇਡੀ।